ਲੁਟੇਰਿਆਂ ਵਿਚਕਾਰ ਘਟਨਾ ਵਾਪਰੀ ਹੈ, ਕੀ ਹੈ ਪੂਰਾ ਮਾਮਲਾ?
ਇਹਦਾ ਜੀ ਮੈਂ ਬੈਕਗ੍ਰਾਉਂਡ ਦੱਸਣਾ ਚਾਹਾਂਗੀ ਕਿ 2 ਤਰੀਕ ਨੂੰ ਕੈਂਟ ਏਰੀਆ, ਕੈਂਟ ਥਾਣੇ ਦੇ ਏਰੀਆ 'ਚ ਰਿਲਾਇੰਸ ਮਾਲ ਦੇ ਨੇੜੇ ਇੱਕ ਵਾਈਨ ਸ਼ਾਪ ਹੈ। ਉੱਥੇ ਜਿਹੜਾ ਕਰਿੰਦਾ ਸੀਗਾ, ਉਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਅਸਲਾ ਦਿਖਾ ਕੇ ਉਹਦੇ ਤੋਂ ਕੈਸ਼, 10,000 ਕੈਸ਼ ਔਰ ਇੱਕ ਉਹਦੇ ਤੋਂ ਮੋਬਾਈਲ ਦੀ ਖੋਹ ਹੋਈ ਹੈ। ਤੇ FIR number 68 under ਜਿਹੜੇ 382, 34 ਦੇ ਇਕੁਇਵਲੈਂਟ BNS ਦੇ ਸੈਕਸ਼ਨਸ ਹੈ, ਉਹਦੇ ਤਹਿਤ FIR lodge ਕੀਤਾ ਗਿਆ ਸੀ ਅਗੇਂਸਟ ਅਨਨੋਨ ਪਰਸਨਸ। ਤੇ ਆਫਟਰ that ਸਾਡੀ ਵੱਖ-ਵੱਖ ਟੀਮਾਂ ਲਾਈਆਂ ਗਈਆਂ ਸੀ to investigate the case, including CIA teams ਔਰ ਕੈਂਟ ਥਾਣੇ ਦੀ ਟੀਮ। ਤੇ ਦੌਰਾਨੇ ਤਫਤੀਸ਼ ਕੱਲ੍ਹ ਇਨਫੋਰਮੇਸ਼ਨ ਸੀਗੀ ਕਿ ਇਸ ਕੇਸ ਦੇ ਜਿਹੜੇ ਦੋਸ਼ੀ ਹੈ, ਉਹ ਰੋਹਿਤ ਉਰਫ ਪੈਪਸੀ, ਜਿਹੜਾ ਪਰਸਰਾਮ ਨਗਰ ਰਹਿੰਦਾ ਹੈ, ਉਹਦੇ ਘਰ 'ਚ ਲੁਕੇ ਹੋਏ ਹੈ। ਤੇ ਸਾਡੀ CIA the team led by ASI Sukhpreet Singh ਔਰ ਥਾਣਾ ਕੈਂਟ ਦੇ ਕੁਝ ਮੁਲਾਜ਼ਮ ਉੱਥੇ ਰੇਡ ਕਰਨ ਗਏ, ਜਿੱਥੇ ਇਹ ਅਮਰਜੀਤ ਸਿੰਘ ਵਾਸੀ ਕੋਠੇ ਅਮਰਪੁਰਾ ਬਸਤੀ ਔਰ ਰਾਜੀਵ ਵਾਸੀ ਗੁਰੂ ਗੋਬਿੰਦ ਸਿੰਘ ਨਗਰ ਔਰ ਜਿਹੜਾ ਰੋਹਿਤ ਦਾ ਤਾਂ ਘਰ ਹੀ ਸੀਗਾ, ਉੱਥੇ ਮਿਲੇ। ਤੇ ਜਦੋਂ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਸੀ ਤੇ ਅਮਰਜੀਤ ਨੇ ਸਾਡੀ ਜਿਹੜੀ ਟੀਮ ਹੈ ਉਹਦੇ ਤੇ ਫਾਇਰਿੰਗ ਕੀਤੀ ਹੈ, ਜਿੱਥੇ ਸਾਡਾ ASI Sukhpreet Singh, ਉਹਦੇ ਲੱਤ ਤੇ ਵੱਜੀ, ਐਂਕਲ ਦੇ ਕੋਲ। ਤੇ ਉਸ ਟਾਈਮ ਇਹ ਜਿਹੜੀ ਤਿੰਨੋਂ ਦੋਸ਼ੀ ਸੀਗੇ, ਉੱਥੇ ਮੌਕੇ ਤੋਂ ਭੱਜ ਗਏ ਅਲੋਂਗ ਵਿਦ their weapon, ਜਿਹੜਾ ਇਹਨਾਂ ਨੇ ਕ੍ਰਾਈਮ 'ਚ ਯੂਜ਼ ਕੀਤਾ ਸੀਗਾ। ਤੇ ਇਸ ਕੇਸ 'ਚ ਅਸੀਂ ਜਿਹੜਾ ਸਾਡਾ ਮੁਲਾਜ਼ਮ ਸੀ ASI Sukhpreet, ਉਹਨੂੰ ਪਹਿਲਾਂ ਸਿਵਲ ਹਸਪੀਟਲ ਬਠਿੰਡੇ ਦਾਖਲ ਕਰਾਇਆ ਗਿਆ, ਜਿੱਥੇ ਅੱਗੇ ਉਹ ਏਮਸ 'ਚ ਰੈਫਰ ਹੋ ਗਿਆ। ਤੇ ਉਹਦੇ ਬਿਆਨਾਂ ਤੇ ਅਸੀਂ FIR number 60, sorry, 95 canal colony ਥਾਣੇ 'ਚ ਦਰਜ ਕੀਤਾ ਹੈ ਅੰਡਰ ਸੈਕਸ਼ਨ 307, 353, 186, 34 ਆਰਮਸ ਐਕਟ ਵਗੈਰਾ ਸੈਕਸ਼ਨਸ 'ਚ। ਤੇ ਇਮੀਡੀਏਟਲੀ ਸਾਡੀ ਸਾਰੀ ਟੀਮਸ ਐਕਟੀਵੇਟ ਹੋ ਗਈਆਂ ਸੀ। ਅਸੀਂ ਆਪਣੇ ਨਾਕੇ ਵੀ, PCR teams ਨੂੰ ਵੀ ਐਕਟੀਵੇਟ ਕਰਕੇ ਅਲਰਟ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਸਾਡੀ ਟੀਮਾਂ ਇਹਨਾਂ ਨੂੰ ਭਾਲ ਰਹੀ ਸੀਗੀਆਂ ਤੇ CIA 1 ਦੀ ਇੱਕ ਹੋਰ ਟੀਮ ਤੇ ਜਿਹੜੀ ਪਿਛਲੀ ਪਾਰਟੀ ਸੀ, ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ। ਤੇ ਇਸ ਏਰੀਆ 'ਚ ਜਿਹੜਾ ਅਗੇਨ ਕਨਾਲ ਕਲੋਨੀ ਦਾ ਏਰੀਆ ਪੈਂਦਾ, ਇੱਥੇ ਜਿਹੜੇ ਤਿੰਨ ਦੋਸ਼ੀ ਹੈ, ਇਹਨਾਂ ਨੂੰ ਇੱਕ ਮੁਲਾਜ਼ਮ ਨੇ ਆਇਡੈਂਟੀਫਾਈ ਕੀਤਾ। ਤੇ ASI Gurpreet Singh ਜਦੋਂ ਇਹ ਗੱਡੀ ਤੋਂ ਉਤਰੇ ਤਾਂ ਅਗੇਨ ਜਿਹੜਾ ਅਮਰਜੀਤ ਹੈ, ਉਹਨੇ ਸਿੱਧਾ ਫਾਇਰ ਕੀਤਾ ਸਾਡੀ ਟੀਮ ਤੇ। ਜਦੋਂ ਅਸੀਂ ਰਿਟੈਲੀਏਟ ਕੀਤਾ ਇਨ ਸੈਲਫ ਡਿਫੈਂਸ, ਸਾਡਾ ਜਿਹੜਾ ASI Gurpreet ਹੈ, ਉਹਨੇ ਆਪਣੇ ਸਰਵਿਸ ਵੈਪਨ ਨਾਲ ਜਵਾਬੀ ਫਾਇਰ ਕੀਤਾ, ਤੇ ਜਿੱਥੇ ਜਿਹੜਾ ਅਮਰਜੀਤ ਹੈ ਉਹਦੇ ਵੀ ਲੱਤ ਤੇ ਵੱਜੀ ਤੇ ਇਹਦੇ ਨਾਲ ਜਿਹੜਾ ਰਾਜੀਵ ਕੁਮਾਰ ਸੀ, ਉਹਦੇ ਵੀ ਲੱਤ ਤੇ ਇਹ ਗੋਲੀ ਲੱਗੀ ਹੈ। ਤੇ ਉਸ ਤੋਂ ਬਾਅਦ ਇਹ ਉੱਥੇ ਹੀ ਜਿਹੜਾ ਤੁਸੀਂ ਸਪੌਟ ਦੇਖ ਹੀ ਰਹੇ ਹੋ, ਇੱਥੇ ਇਹਨਾਂ ਨੇ ਸਰੈਂਡਰ ਕਰਤਾ ਔਰ ਇਹਨਾਂ ਦਾ ਜਿਹੜਾ ਵੈਪਨ ਹੈ ਉਹ ਵੀ ਮਿਲ ਗਿਆ। ਤੀਜਾ ਬੰਦਾ ਵੀ ਨਾਲ ਹੀ ਸੀ, ਇਹ ਤਿੰਨੋਂ ਇੱਕ ਬਾਈਕ ਤੇ ਸੀ। ਸੋ ਆਫਟਰ that ਜਿਹੜੇ ਅਮਰਜੀਤ ਔਰ ਰਾਜੀਵ ਹੈ, ਇਹਨਾਂ ਦੋਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਭੇਜ ਦਿੱਤਾ ਗਿਆ। ਔਰ ਇਸ ਸਾਰੇ ਇਨਸੀਡੈਂਟ ਤੇ ਅਸੀਂ FIR number 96 again at PS Canal Colony ਦਰਜ ਕੀਤਾ ਹੈ ਅੰਡਰ ਸੈਕਸ਼ਨਸ ਸੇਮ 307, 353, 186 ਔਰ ਆਰਮਸ ਐਕਟ ਦੇ ਵੱਖ-ਵੱਖ ਸੈਕਸ਼ਨ।
ਮੈਮ, ਕਿੰਨੇ
मैम, जो ये टीम गई, एक सुखप्रीत सिंह के पास ही वेपन था, बाकी किसी के पास वेपन नहीं था।
देखो जी, इतनी डिटेल्स में
जब इतनी बड़ी इतला थी लुटेरों की, तो ऐसे में एक ही कर्मी के पास वेपन था।
देखो जी, मैं अपनी इतनी ऑपरेशनल डिटेल्स इसमें ज़ाहिर नहीं करूँगी, but yes, our cop has been injured and उसके रिटेलिएशन में हमारी टीमें इसमें लगी हुई थी और जिन्होंने इस चीज़ को अंजाम दिया है उन पे भी सेल्फ डिफेंस में they have been both, उनको दोनों को लेग इंजरी हुई है।
उनका कोई
अच्छा, मैं एक और बताना चाहूँगी कि जो ये अमरजीत है, इस पे पुराना क्रिमिनल बैकग्राउंड है।
ਮੈਮ, ਕਿੰਨੇ ਰਾਉਂਡ
इस पे ऑलरेडी, ਸੌਰੀ, ਹਿੰਦੀ 'ਚ ਬੋਲ ਰਹੀ ਹਾਂ, ਇਹਦੇ ਤੇ ਆਲਰੇਡੀ ਤਿੰਨ ਪਰਚੇ ਸਨੈਚਿੰਗ ਔਰ ਲੁੱਟਾਂ ਖੋਹਾਂ ਦੇ ਦਰਜ ਹੈ ਔਰ ਜਿਹੜਾ ਇੱਕ ਰਾਜੀਵ ਕੁਮਾਰ ਹੈ, ਇਹਦੇ ਤੇ ਕੋਰੋਨਾ ਕੋਵਿਡ ਦੇ ਟਾਈਮ ਜਿਹੜੇ 180 100 188 ਦੇ ਪਰਚੇ ਦਰਜ ਹੁੰਦੇ ਸੀ, ਉਹ ਪਰਚਾ ਦਰਜ ਹੈ।
ਮੈਮ, ਜਿਹੜਾ ਵੈਪਨ ਬਰਾਮਦ ਕੀਤਾ ਗਿਆ, ਇਲੀਗਲ ਹੈ ਜਾਂ ਲੀਗਲ?
ਦੇਖੋ ਜੀ, ਫਿਲਹਾਲ ਜੋ ਸਾਡੀ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ, ਇਹਨੇ ਅੱਗੇ ਵੀ ਕਿਸੇ ਹੋਰ ਤੋਂ ਲਿਆ ਹੈ ਜੋ ਕਿਸੇ ਜੇਲ੍ਹ 'ਚ ਇਸ ਟਾਈਮ ਲੌਜਡ ਹੈ, ਬਟ ਉਹਦੀ whether it is licensed or unlicensed, ਇਹ ਹਲੇ ਸਾਨੂੰ ਰਿਮਾਂਡ ਦੇ ਨਾਲ ਜਦੋਂ ਲਵਾਂਗੇ ਉਦੋਂ ਪਤਾ ਲੱਗੇਗਾ।
ਵੈਪਨ ਇੱਕ ਹੀ ਹੈ ਜਾਂ ਦੋ?
ਫਿਲਹਾਲ ਤਾਂ ਜੀ ਇੱਕੋ ਰਿਕਵਰ ਹੋਇਆ, ਬਟ ਉਹਦੀ ਵੀ ਓਨਰਸ਼ਿਪ ਕੀ ਹੈ ਉਹ ਹਲੇ ਵੀ are yet to determine that.
ਕਿੰਨੇ ਰਾਉਂਡ ਫਾਇਰ ਹੋਏ ਆ ਜੀ?
कितने फायरिंग की गई है
ਕਿੰਨੇ ਰਾਉਂਡ ਫਾਇਰ?
ਜੋ ਜੀ ਮੈਨੂੰ ਮੌਕੇ ਦੀ ਟੀਮ ਤੋਂ ਪਤਾ ਲੱਗਿਆ ਹੈ, ਅਮਰਜੀਤ ਵੱਲੋਂ ਦੋ ਰਾਊਂਡ ਫਾਇਰ ਕੀਤੇ ਗਏ ਤੇ ਸਾਡੀ ਟੀਮ ਵੱਲੋਂ ਜਵਾਬੀ ਤਿੰਨ ਰਾਊਂਡ ਫਾਇਰ ਕੀਤੇ ਗਏ।
पुलिस की तरफ से और उनकी तरफ से?
ਠੀਕ ਹੈ, thank.